ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਾਉਂਟਾ ਸਾਹਿਬ ਦੀ ਪਾਵਨ ਧਰਤੀ ਤੇ ਅੱਜ ਜਿਸ ਗੁਰੂ ਅਸਥਾਨ ਦੇ ਆਪ ਜੀਆਂ ਨੂੰ ਅਸੀਂ ਦਰਸ਼ਨ ਦੀਦਾਰੇ ਕਰਾਵਾਂਗੇ, ਉਦਾਸੀ ਸੰਤ ਕਿਰਪਾਲ ਦਾਸ ਜੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਵਰਸੋਏ, ਜੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਨੂੰ ਆ ਕੇ ਪਾਉਂਟਾ ਸਾਹਿਬ ਵਿਖੇ ਆਪਣੇ 499 ਹੋਰ ਉਦਾਸੀਆਂ ਦੇ ਨਾਲ ਮਿਲਦੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਜਪ ਤਪ ਕਰਦੇ ਨੇ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀਆਂ ਨੂੰ ਇਹ ਬੇਨਤੀ ਕਰਦੇ, ਮਹਾਰਾਜ ਜੀ, ਹਰ ਦੁੱਖ ਸੁੱਖ ਦੇ ਵਿੱਚ ਅਸੀਂ ਤੁਹਾਡੇ ਨਾਲ ਸ਼ਾਮਲ ਹੋਵਾਂਗੇ। ਜੇ ਯੁੱਧ ਵੀ ਲੜਨਾ ਪਿਆ ਪਹਾੜੀ ਰਾਜਿਆਂ ਦੇ ਨਾਲ, ਸਮੇਂ ਦੀ ਹਕੂਮਤ ਦੇ ਨਾਲ, ਤੇ ਅਸੀਂ ਭੱਜਾਂਗੇ ਨਹੀਂ। ਗੁਰੂ ਗੋਬਿੰਦ ਸਿੰਘ ਜੀ ਇਹ ਗੱਲ ਸੁਣ ਕੇ ਉਦਾਸੀਆਂ ਦੀ ਅਕਸਰ ਹੱਸ ਪੈਂਦੇ ਰਹੇ, ਕਿਉਂਕਿ ਮਹਾਰਾਜ ਆਉਣ ਵਾਲੇ ਭਵਿੱਖ ਤੋਂ ਚੰਗੀ ਤਰ੍ਹਾਂ ਜਾਣੂ ਸਨ। ਸੋ ਆਓ ਨਾਲ ਨਾਲ ਕਰੋ ਗੁਰੂ ਘਰ ਦੇ ਤੁਸੀਂ ਦਰਸ਼ਨ। ਬਹੁਤ ਸੋਹਣੀ ਇਮਾਰਤ, ਬਹੁਤ ਸੋਹਣਾ ਗੁਰੂ ਘਰ, ਇਹ ਪਾਵਨ ਅਸਥਾਨ, ਤਪ ਅਸਥਾਨ ਬਾਬਾ ਕਿਰਪਾਲ ਦਾਸ ਜੀ ਉਦਾਸੀ ਮਹੰਤ। ਬਹੁਤ ਘੱਟ ਸੰਗਤਾਂ ਨੇ ਇਸ ਗੁਰੂ ਘਰ ਦੇ ਦਰਸ਼ਨ ਕੀਤੇ ਨੇ, ਕਿਉਂਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੇ ਨਿਮਾਣੇ ਸਿੱਖ, ਜਿਨ੍ਹਾਂ ਨੇ ਇੱਥੇ ਬਹੁਤ ਲੰਮਾ ਸਮਾਂ ਬਹਿ ਕੇ ਤਪ ਕੀਤਾ ਹੈ, ਉਸ ਸ਼ਿਲਾ ਦੇ, ਉਸ ਪੱਥਰ ਦੇ ਉੱਤੇ ਕਹਿੰਦੇ ਆ ਚੌਂਕੜੀ ਜਿੱਥੇ ਰੋਜ਼ ਮਾਰ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਯਾਦ ਵਿੱਚ, ਉਸ ਅਕਾਲ ਪੁਰਖ ਜੀਆਂ ਦੀ ਯਾਦ ਦੇ ਵਿੱਚ ਬਹਿੰਦੇ ਰਹੇ, ਉਸ ਪੱਥਰ ਦੇ ਉੱਤੇ ਕਿਰਪਾਲ ਦਾਸ ਜੀ ਉਦਾਸੀ ਜੀਆਂ ਦੇ ਚੌਂਕੜੇ ਦੇ ਨਿਸ਼ਾਨ ਅੱਜ ਵੀ ਵੇਖਣ ਨੂੰ ਮਿਲਦੇ ਨੇ। ਸੋ ਇਹ ਭੋਰਾ ਸਾਹਿਬ ਹੈ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਬੇਅੰਤ ਸੰਗਤਾਂ ਨੂੰ ਇੱਥੇ ਵੀ ਗੁਰੂ ਕਿਰਪਾ ਦੇ ਨਾਲ ਇਤਿਹਾਸ ਸਰਵਣ ਕਰਵਾਇਆ। ਸੋ ਇਹ ਉਹ ਸ਼ਿਲਾ ਹੈ, ਬੇਅੰਤ ਸੰਗਤਾਂ ਇੱਥੇ ਪਹੁੰਚ ਕੇ ਦਰਸ਼ਨ ਦੀਦਾਰੇ ਕਰਦੀਆਂ ਨੇ। ਇੱਕ ਗੱਲ ਦਾ ਅਸੀਂ ਧਿਆਨ ਰੱਖਣਾ ਹੈ, ਸਿੱਖ ਪੱਥਰ ਦਾ ਪੁਜਾਰੀ ਨਹੀਂ, ਨਾ ਕਿਸੇ ਕਰਮਕਾਂਡ ਦਾ। ਪਰ ਕਹਿੰਦੇ ਆ ਕਿ ਜਿਨ੍ਹਾਂ ਪੱਥਰਾਂ ਦੇ ਉੱਤੇ ਸਤਿਗੁਰਾਂ ਦੇ ਪੰਜੇ ਲੱਗੇ, ਉਹ ਗੁਰੂ ਘਰ ਵੀ ਪੱਥਰ ਸਾਹਿਬ, ਪੰਜਾ ਸਾਹਿਬ ਬਣ ਗਿਆ। ਜਿਨ੍ਹਾਂ ਦਰਖਤਾਂ ਦੇ ਹੇਠਾਂ ਜਾ ਕੇ ਸਤਿਗੁਰੂ ਬੈਠੇ, ਉੱਥੇ ਵੀ ਬੇਰ ਸਾਹਿਬ, ਅੰਬ ਸਾਹਿਬ ਗੁਰਦੁਆਰੇ ਬਣ ਗਏ। ਸੋ ਕੇਵਲ ਸ਼ਰਧਾ ਮੁਤਾਬਕ ਸੰਗਤਾਂ ਦਰਸ਼ਨ ਕਰਦੀਆਂ ਨੇ ਇਸ ਸ਼ਿਲਾ ਦੀਆਂ, ਪੱਥਰ ਦੀਆਂ ਤੇ ਇਸ ਭੋਰੇ ਦੀਆਂ, ਜਿੱਥੇ ਬਹਿ ਕੇ ਮਹੰਤ ਉਦਾਸੀ ਕਿਰਪਾਲ ਦਾਸ ਜੀਆਂ ਨੇ ਲੰਮਾ ਸਮਾਂ ਤਪ ਕੀਤਾ ਹੈ। ਸੋ ਉਹਨਾਂ ਦਾ ਥੋੜ੍ਹਾ ਇਤਿਹਾਸ ਇੱਦਾਂ ਵੀ ਹੈ, ਜਦੋਂ ਭੰਗਾਣੀ ਦਾ ਯੁੱਧ ਹੁੰਦਾ ਹੈ, 499 ਇਹਨਾਂ ਦੇ ਨਾਲ ਦੇ ਉਦਾਸੀ ਜਿਹੜੇ ਉਹ ਭੱਜ ਜਾਂਦੇ ਆ, ਪਰ ਕਿਰਪਾਲ ਦਾਸ ਜੀ ਜਿਹੜਾ ਉਹ ਹਯਾਤ ਖਾਂ ਦੇ ਨਾਲ ਜੰਗ ਲੜਦੇ ਆ ਤੇ ਕਹਿੰਦੇ ਆ ਕਿ ਜਿਹੜਾ ਇਹਨਾਂ ਦੇ ਹੱਥ 'ਚ ਸਲੋਤਰ ਸੀ, ਜਿਨ੍ਹਾਂ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਬਾਣੀ ਦੇ ਅੰਦਰ ਵੀ ਕੁਤਵਾ ਸ਼ਬਦ ਵਰਤਿਆ, ਉਸ ਡੰਡੇ ਨਾਲ, ਉਸ ਸਲੋਤਰ ਦੇ ਨਾਲ, ਉਸ ਕੁਤਵੇ ਦਾ ਨਾਲ ਹਯਾਤ ਖਾਂ ਦੇ ਏਡੀ ਜ਼ੋਰ ਦੇ ਨਾਲ ਸਿਰ 'ਚ ਵਾਰ ਕਰਦੇ ਆ ਕਿ ਕਹਿੰਦੇ ਜਿਵੇਂ ਕ੍ਰਿਸ਼ਨ ਜੀ ਮਟਕੀ ਫੋੜਦੇ ਰਹੇ ਤੇ ਮੱਖਣ ਖਿੱਲਰਦਾ ਰਿਹਾ, ਇੱਦਾਂ ਹਯਾਤ ਖਾਂ ਦੇ ਸਿਰ ਦੀ ਮਿੱਝ ਜਿਹੜੀ ਸੀ ਉਹ ਖਿੱਲਰ ਗਈ। ਤੇ ਉੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਸਮ ਦੀ ਬਾਣੀ ਵਿੱਚ ਇਹ ਸਾਰਾ ਪ੍ਰਸੰਗ ਇੱਦਾਂ ਸੁਣਾਉਂਦੇ ਆ, ਕਿਰਪਾਲ ਕੋਪੀਅੰ ਕੁਤਕੋ ਸੰਭਾਰੀ, ਹਠੀ ਖਾਨ ਹਯਾਤ ਕੇ ਸੀਸ ਝਾਰੀ। ਉਠੀ ਛਿਛ ਇੱਛੰ ਕਢਾ ਮੇਝੰ ਜੋਰੰ, ਮਾਨੋ ਮਾਖਨੰ ਮਟਕੀ ਕਾਨ ਫੋਰੰ। ਕਾਨ ਦਾ ਭਾਵ ਇੱਥੇ ਕ੍ਰਿਸ਼ਨ ਜੀ ਜਿਵੇਂ ਮਟਕੀ ਮੱਖਣ ਦੀ ਫੋੜਦੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਉਹ ਪਾਵਨ ਅਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਨੇ ਵਰ ਦਿੱਤੇ ਸੀ ਕਿ ਤੁਸੀਂ ਉਦਾਸੀਆਂ ਦੀ ਜਿਹੜੀ ਉਹ ਰੱਖ ਲਈ ਹੈ। ਬਾਕੀ ਉਦਾਸੀ ਭੱਜੇ, ਪਰ ਤੁਸੀਂ ਉਹਨਾਂ ਦੀ ਜੜ੍ਹ, ਉਹਨਾਂ ਦਾ ਤੱਤ ਬਚਾ ਲਿਆ। ਮਹਾਰਾਜ ਨੇ ਵੀ ਵਰ ਦਿੱਤਾ ਕਿ ਤੁਹਾਡੇ ਇਸ ਸਥਾਨ ਤੇ 36 ਪ੍ਰਕਾਰ ਦਾ ਲੰਗਰ ਚੱਲਿਆ ਕਰੂਗਾ। ਕਦੇ ਸਮਾਂ ਮਿਲੇ ਪਾਉਂਟਾ ਸਾਹਿਬ ਜਦੋਂ ਤੁਸੀਂ ਦਰਸ਼ਨ ਦੀਦਾਰੇ ਕਰਨ ਜਾਓ ਤੇ ਇਸ ਅਸਥਾਨ ਤੇ ਜ਼ਰੂਰ ਆਪਣੇ ਪਰਿਵਾਰ, ਦੋਸਤਾਂ, ਮਿੱਤਰਾਂ ਨਾਲ ਜਾਇਓ। ਅੰਮ੍ਰਿਤ ਵੇਲੇ ਜਦੋਂ ਅਸੀਂ ਸੰਗਤਾਂ ਨਾਲ ਪਹੁੰਚੇ ਤੇ ਘੱਟੋ ਘੱਟ 9 ਤੋਂ 10 ਪ੍ਰਕਾਰ ਦਾ ਇੱਥੇ ਭਾਂਤਾਂ ਦਾ ਲੰਗਰ ਚੱਲ ਰਿਹਾ ਸੀ। ਸੋ ਦਿਨੇ ਵੀ ਇਸੇ ਤਰ੍ਹਾਂ ਤੇ ਰਾਤ ਵੀ ਇਸੇ ਤਰ੍ਹਾਂ ਵੱਖ-ਵੱਖ ਭਾਂਤਾਂ ਦੇ ਲੰਗਰ ਇੱਥੇ ਚੱਲਦੇ ਨੇ। ਸੋ ਜ਼ਰੂਰ ਸਮਾਂ ਕੱਢ ਕੇ ਇਸ ਗੁਰੂ ਘਰ ਦੇ ਦਰਸ਼ਨ ਦੀਦਾਰੇ ਆਪ ਜੀ ਕਰਨ ਜਾਇਓ ਤੇ ਚੰਗੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।